ਬਹੁਤ ਹੀ ਦੁਖਦਾਈ ਫੈਸਲਾ ਹੈ ਮੈਂ ਸ਼ਿਉਮਨਿਕ ਕਮੇਟੀ ਅੰਤਰ ਕਮੇਟੀ ਨੂੰ ਅਪੀਲ ਕਰਦਾ ਕਿ ਇਸ ਫੈਸਲੇ ਨੂੰ ਮੁੜ ਵਿਚਾਰਿਆ ਜਾਵੇ ਇਹ ਫੈਸਲਾ ਸਿੱਖ ਭਾਵਾਂ ਦੇ ਅਨੁਕੂਲ ਨਹੀਂ ਨਾ ਹੀ ਇਹ ਸਾਡੇ ਸਿੱਖ ਜਜ਼ਬਾਤਾਂ ਦੀ ਤਰਜਮਾਨੀ ਕਰਦਾ ਹੈ ਸਿੰਘ ਸਾਹਿਬ ਬੜੀ ਸਤਕਾਰ ਸ਼ਕਤੀ ਹੈ ਬੜੀ ਸਰਦਾਰਤ ਹਸਤੀ ਹੁੰਦੀ ਹੈ ਜਿਸ ਤਰ੍ਹਾਂ ਇਹ ਕਾਲੀ ਜ ਫੈਸਲਾ ਲਗਿਆ ਔਰ ਜਿਸ ਤਰ੍ਹਾਂ ਦੀ ਕਮੇਟੀ ਬਣਾਈ ਗਈ ਇੰਜ ਲੱਗਦਾ ਵੀ ਕਿਸੇ ਵੱਡੇ ਪ੍ਰਭਾਵ ਦੇ ਹੇਠ ਫੈਸਲਾ ਲਿਆ ਗਿਆ ਸਮੁੱਚਿਆ ਸੰਗਠਾ ਇਸ ਫੈਸਲੇ ਤੋਂ ਨਾਰਾਜ਼ ਨੇ ਮੇਰੀ ਅੰਤਰਨ ਕਮੇਟੀ ਨੂੰ ਅਪੀਲ ਹੈ ਕਿ ਪਹਿਲੀ ਗਾਉ ਵੱਡੇ ਸੰਕਟ ਚੋਂ ਗੁਜ਼ਰ ਰਹੀ ਹੈ ਆਪਾਂ ਇਹਨੂੰ ਹੋਰ ਸੰਕਟ ਵੱਲ ਨਾ ਧੱਕੀਏ ਕਿਉਂਕਿ ਜਦੋਂ ਪੰਥ ਦੀ ਸਰਮੌਰ ਸੰਸਥਾ ਸ਼ੁਰੂਨੀ ਕਮੇਟੀ ਦੀ ਹੋਂਦ ਬਚਾਈ ਸੀ ਤਾਂ ਸਾਡੇ ਵੱਡੇ ਬਰੇਨ ਵੱਡੀਆਂ ਕੁਰਬਾਨੀਆਂ ਕਰਕੇ ਸੰਸਥਾ ਬਣਾਈ ਸੀ ਤੇ ਉਦੋਂ ਵੀ ਹਾਲਾਤ ਅੱਜ ਵੇਖਦੇ ਵੀ ਇਸ ਤਰ੍ਹਾਂ ਦੀ ਹਾਲਾਤ ਹੋਣਗੇ ਮੰਨਮਾਨੀਆਂ ਹੁੰਦੇ ਸੀਗੀਆਂ ਸੋ ਉਹਨਾਂ ਨੇ ਜਦੋਂ ਸੰਸਥਾ ਬਣਾਈ ਸੀ ਤਾਂ ਬੜਾਈ ਸਸਤਾਵਾਂ ਦੀ ਪਹਿਰੇਦਾਰੀ ਕਰ ਲਈ ਸਿੱਖ ਸਿਧਾਂਤਾਂ ਦੀ ਪਹਿਰੇਦਾਰੀ ਕਰ ਲਈ ਸਿੱਖ ਜਿਹੜੀ ਕੌਮ ਹੈ ਪੰਥ ਹੈ ਉਹਦੀਆਂ ਭਾਵਨਾਵਾਂ ਤੇ ਜਜ਼ਬਾਤਾਂ ਦੀ ਤਰਜਮਾਨੀ ਕਰ ਲਈ ਇਹ ਸੰਸਥਾ ਬਣੀ ਸੀ ਤੇ ਤੁਹਾਨੂੰ ਫੇਰ ਸਤਕਾ ਸਹਿਤ ਬੇਨਤੀ ਕਰਦਾ ਤੁਰਤ ਫੈਸਲਾ ਵਿਚਾਰੋ ਤੇ ਵਾਪਸ ਲਓ ਸਿੰਘ ਸਾਹਿਬ ਦੇ ਸਮਾਂਵਾਂ ਬਹਾਲ ਕਰੋ ਕਿਉਂਕਿ ਸਿੰਘ ਕੌਮ ਬੜੇ ਸਤਕਾਰ ਸਖਸ਼ੀਤ ਹਨ ਸਿੰਘ ਸਿੱਖ ਸੱਲ ਕੌਮ ਦੀ ਆਰ ਮੈਂ ਤੁਹਾਨੂੰ ਇੱਕ ਇਹ ਵੀ ਬੇਨਤੀ ਕਰਨੀ ਚਾਹਉਣਾ ਜਦੋਂ ਸਿੰਘ ਸਾਹਿਬ ਦੀ ਨਿਯੁਕਤੀ ਹੁੰਦੀ ਹੈ ਜਾਂ ਆਪਾਂ ਜਦੋਂ ਵੀ ਸ਼ੰਗੜੀ ਕੋਈ ਬੰਦਾ ਅਹੁਦੇ ਤੇ ਆਉਂਦਾ ਹੈ ਜਾਂ ਕੋਈ ਆਪਣੀ ਉਹਦੀ ਨਿਯੁਕਤੀ ਹੁੰਦੀ ਹੈ ਆਪਣੇ ਪ੍ਰਬੰਧ ਦੇ ਦੀ ਉਦਿਕ ਫਾਈਲ ਬਣਦੀ ਹੁੰਦੀ ਹੈ ਜਦੋਂ ਸਿੰਘ ਸਾਹਿਬ ਨੇ ਇੱਕ ਦਰਬਾਰ ਸਾਹਿਬ ਗ੍ਰਾਂਥੀ ਇੰਟਰਵਿਊ ਦਿੱਤੀ ਤੇ ਸਿੰਘ ਸਾਹਿਬ ਲਗੇ ਤਾਂ ਆਪਾਂ ਫਾਈਲ ਚ ਚੈੱਕ ਕਰਦੇ ਹਾਂ ਤੇ ਉਦੋਂ ਇਹ ਬਹੁਤ ਪੁਰਾਣਾ ਇੱਕ ਨਿੱਜੀ ਕੇਸ ਹੈ ਤੇ ਉਦੋਂ ਫਾਈਲ ਦੇ ਵਿੱਚ ਨਹੀਂ ਸੀਗਾ ਇਹ ਇਹ ਤੋਂ ਬਾਅਦ ਇਹ ਹੁੰਦਾ ਵੀ ਜੇ ਸੀ ਉਦੋਂ ਤੁਸੀਂ ਕਹੋਗੇ ਸੀ ਤਾਂ ਸਿੰਘ ਸਾਹਿਬ ਦੀ ਫਿਰ ਨਿਤੀ ਕਿਉਂ ਕਰੀ ਫਿਰ ਇੱਕ ਗੱਲ ਹੋਰ ਸੋਸ਼ਲ ਮੀਡੀਆ ਦੇ ਵਿੱਚ ਸਿੰਘ ਸਾਹਿਬ ਨੇ ਆਪ ਤੱਕ ਸਾਹਬ ਤੇ ਖੜ ਕੇ ਪੰਜਵੇਂ ਜੂਰੀ ਮਹਾਰਾਜ ਦੇ ਅੱਗੇ ਸਪਸ਼ਟੀਕਰਨ ਦਿੱਤਾ ਹੈ ਇਦੋਂ ਵੱਡੀ ਗੱਲ ਕੋਈ ਹੋ ਨਹੀਂ ਸਕਦੀ ਹੈ ਜੀ ਸੋ ਸਤਿਕਾਰ ਸਹਿਤ ਬੇਨਤੀ ਹੈ ਆਪਾਂ ਕੌਮ ਨੂੰ ਇਸ ਉਲਝਣਾਂ ਤੋਂ ਬਚਾਈਏ ਆਪਾਂ ਸਦਾਰਤਾ ਦੀ ਪਹਿਰੇਦਾਰੀ ਕਰੀਏ ਸੰਸਥਾਵਾਂ ਬਚਾਈਏ ਤੇ ਬੰਦੇ ਨਹੀਂ ਵੱਡੇ ਹੁੰਦੇ ਸੰਸਥਾਵਾਂ ਵੱਡੀਆਂ ਹੁੰਦੀਆਂ ਨੇ ਬੰਦੇ ਆਉਂਦੇ ਜਾਂਦੇ ਰਹਿੰਦੇ ਸੋ ਸਤਕਾਰ ਸਹਿਤ ਬੇਨਤੀ ਹੈ ਅੰਦਰ ਕਮੇਟੂ ਆਪਾਂ ਜਿਹੜੂ ਫੈਸਲਾ ਵਿਚਾਰ ਕੇ ਸਿੰਘ ਸਾਹਿਬ ਜੀ ਨਹੀਂ ਹਰਪ੍ਰੀਤ ਸਿੰਘ ਜੀ ਸਵਾਮ ਨੂੰ ਬਾਹਰ ਕਰੇ